ਹੈ ਤੇ ਆਪਾਂ ਨੂੰ ਸਰਕਾਰ ਤੋਂ ਮੰਗ ਕਰਨੀ ਪੈਂਦੀ ਹੈ ਵੀ ਸਾਨੂੰ ਮੁਆਵਜ਼ਾ ਦਿਓ। ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਇਹ ਕਾਰਨ ਬੀਜ ਤੋਂ ਹੈ ਬੇਟਾ, ਬੀਜ ਤੋਂ ਹੈ।
ਹੂੰ ਬੀਜ ਤੋਂ ਹੈ।
ਹਾਂ, ਬੀਜ ਮਾੜਾ ਹੈ। ਹਾਂ, ਅਤਵਾਰੀ ਕਰਨੀ ਪਊਗੀ।
ਠੀਕ ਹੈ।
ਹਾਂ, ਜੇ ਨਟਵਾਰ ਕਰਦਾ ਤਾਂ ਮਰਦਾ ਹੈ, ਖਬਰਾਂ ਅੱਗੇ ਕੀ ਲਈ ਬੈਠਾ ਅਗਲਾ।
ਹੂੰ
ਇਸ ਗੱਲ ਦੇ ਉੱਤੇ ਜੇ ਸਰਕਾਰ ਬੀ ਨਹੀਂ ਨਾ ਸਾਫ ਦੇਊਗੀ, ਲੋਕ ਇਹੋ ਜਿਹੀਆਂ ਉਤ ਮੁਲ ਬੀਜਣਗੇ ਜਿਹੜੀਆਂ ਨਾ ਖਾਣ ਦੇ ਕੰਮ ਆਉਣ ਨਾ ਪਾਉਣ ਦੇ ਕੰਮ ਆਉਣ।
ਤਾਂ ਤੁਹਾਡਾ ਇਸ 'ਚ ਕੀ ਕਹਿਣਾ?
ਸਾਡਾ ਤਾਂ ਅਸੀਂ ਤਾਂ ਆਪ ਆਨੇ ਚੰਗਾ ਚੱਲਦੀ ਹੈ ਤਾਂ
ਹੂੰ
ਆਹ ਦੂਜੇ ਜਿਹੜੇ ਮੈਡੀਕਲ ਨਸ਼ੇ ਨੇ,
ਅਸੀਂ ਤਾਂ ਆਪ ਬੀਜ ਕੇ ਖੁਸ਼ ਹਾਂ, ਜੇ ਕੋਈ ਜਾਵੇ ਤਾਂ ਪਰ ਪਰਮਿਟ ਦੇਵੇ ਗਵਰਨਮੈਂਟ, ਬੀਜੀ ਬੀਜ ਲਾਂਗੇ।
ਪਰਮਿਟ ਦੇਵੇ ਸਰਕਾਰ ਉਹਨੂੰ ਦੇਵਾਂਗੇ
ਹੂੰ
ਬੀਜਣ ਨੂੰ ਤਾਂ ਹਰ ਬੰਦਾ ਤਿਆਰ ਹੈ।
ਜੇ ਉਹਨਾਂ ਜਿਹੜੇ ਨਿਯਮ ਆ ਉਹਨਾਂ ਦਾ ਪੂਰਾ।
ਹਾਂ,
ਅੱਗੇ ਇੱਥੇ ਰਾਜਸਥਾਨ 'ਚ ਪੋਸਤ ਚੱਲਦਾ ਸੀ, ਕੋਈ ਮੁੰਡਾ ਨੌਜਵਾਨ ਹੁੰਦਾ ਸੀ, ਹੋਰ ਸੀ, ਦਸ ਰੁਪਈਆਂ ਦਾ ਖਾ ਲਿਆ, ਕੰਮ ਕਰਦਾ ਸੀ। ਹੁਣ ਅੱਧੇ ਗੋਲੀਆਂ ਖਾ ਲੈਂਦੇ ਤੇ ਟੀਕਾ ਲਾ ਲੈਂਦੇ, ਸਰਿੰਜ ਬਾਂਹ 'ਚ ਹੀ ਪੈਂਦੇ, ਸੜਕ ਤੇ ਊਂ ਮਰ ਜਾਂਦੇ।
ਮੈਡੀਕਲ ਨਸ਼ਾ ਚੱਲਿਆ ਖੜਾ ਜੀ।
ਮੈਡੀਕਲ ਨਸ਼ਾ ਚੱਲੀ ਜਾਂਦਾ, ਸਾਰੇ ਮੈਡੀਕਲ ਹੀ ਮੈਡੀਕਲ ਨਸ਼ਾ ਚੱਲੀ ਜਾ ਰਿਹਾ।
ਬਾਰਡਰ ਤੇ ਰੋਜ਼ ਹੈਰੋਇਨ ਹੈ, ਸਮੈਕ ਹੈ, ਰੋਜ਼ ਬਾਰਡਰ ਤੇ ਡਿੱਗਦੀ ਹੈ, ਰੋਜ਼ ਡਰੋਨ ਆਉਂਦੇ ਹੈ।
ਜੇ ਬੰਦ ਕਰਿਆ ਹੈ, ਖਸਖਸ ਬੀਜਣੀ ਬੰਦ ਕਰੀ ਹੈ, ਤਾਂ ਹੀ ਤਾਂ ਮੈਡੀਕਲ ਨਸ਼ਾ ਚੱਲਿਆ।
ਆਉਣ ਵਾਲੀ ਪੀੜ੍ਹੀਆਂ ਖਤਮ ਹੋ ਜਾਣਗੀਆਂ।
ਇਹ ਸਰਕਾਰ ਨੂੰ ਵੀ ਤਾਂ ਆਮਦਨ ਹੈ, ਦਵਾਈਆਂ 'ਚ ਯੂਜ ਹੁੰਦੀ ਹੈ, ਸਾਰੇ ਹੁੰਦੀ ਹੈ।
ਹੂੰ
ਉਹ ਕੋਈ ਨਿਰੀ ਪੂਰੀ ਫੀਮ ਤਾਂ ਨਹੀਂ ਖਾਂਦੇ ਲੋਕ।
ਹੂੰ
ਖਸਖਸ ਹੁਣ ਹੁਣ ਰੇਟ ਪੁੱਛ ਕੇ ਵੇਖੋ ਤਾਂ ਦੋ ਹਜ਼ਾਰ ਰੁਪਏ ਕਿਲੋ ਹੈਂ।
ਹੂੰ
ਜੇ ਤੇ ਜ਼ਿਮੀਂਦਾਰ ਕੋਲ ਕਿਆਰੀ ਵੀ ਜੀ ਇਹ ਬਿਲਕੁਲ ਖਤਮ ਹੋ ਜੂਗਾ।
ਤੋਂ ਵੀ ਖਤਮ।
ਇਹ ਨਾ ਇਹ ਕੰਪਨੀਆਂ ਦੀ ਲੀਡਰਾਂ ਦੇ ਹੈ, ਇਹ ਮਹਿਕਮੇ ਸਾਰੇ ਕਾਰਖਾਨੇ ਲੱਗੇ ਹੈ, ਇੰਨੀ ਵਾੜਬੰਦੀ ਹੋਈ ਹੈ, ਫਿਰ ਵੀ ਚਿੱਟਾ ਆਉਂਦਾ। ਕੀ ਪਤਾ ਇੱਥੇ ਬਣਦਾ ਕਿ ਬਾਹਰੋਂ ਆਉਂਦਾ ਕਿ ਉੱਤੋਂ ਡਿੱਗਦਾ ਪਿਆ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Mehakdi Saugaat ਦੇ ਵਿੱਚ। ਪੰਜਾਬ ਦੇ ਨਾਲ ਲੱਗਦੇ ਸੂਬੇ ਰਾਜਸਥਾਨ ਦੇ ਵਿੱਚ ਇਸ ਵੇਲੇ ਮੌਜੂਦ ਹਾਂ ਤੇ ਰਾਜਸਥਾਨ ਦੇ ਵਿੱਚ ਬੈਠੇ ਸਾਡੇ ਪੰਜਾਬੀ ਬਜ਼ੁਰਗ ਤੇ ਸਾਡੇ ਤਾਇਆ ਜੀ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਤੇ ਖੇਤੀ ਦੇ ਬਾਰੇ ਤੁਹਾਨੂੰ ਜਾਣੂ ਕਰਾਵਾਂਗੇ ਵੀ ਕੀ ਕਾਰਨ ਆ ਜੋ ਹਰ ਸਾਲ ਜਿਹੜੀ ਨਰਮੇ ਦੀ ਫਸਲ ਆ ਉਹ ਖਰਾਬ ਹੋ ਜਾਂਦੀ ਹੈ ਤੇ ਜਿਹੜੇ ਕਿਸਾਨ ਮੁਸ਼ੱਕਤ ਨਾਲ ਇੰਨੀਆਂ ਮਿਹਨਤਾਂ ਕਰਕੇ ਆਪਣੀ ਫਸਲ ਨੂੰ ਪਾਲਦੇ ਆ ਪੁੱਤਾਂ ਵਾਂਗੂ, ਪਰ ਉਹਨਾਂ ਨੂੰ ਉਹਦਾ ਮੁੱਲ ਨਹੀਂ ਪ- ਮਿਲ ਪਾਉਂਦਾ। ਇਹ ਸਾਰੀ ਚੀਜ਼ ਦੀ ਜਾਣਕਾਰੀ ਆਪਾਂ ਸਾਡੇ ਬਜ਼ੁਰਗਾਂ ਤੋਂ ਲਵਾਂਗੇ ਤੇ ਸਾਡੇ ਨਾਲ ਅ, ਤੋਤਾ ਸਿੰਘ ਜੀ ਸਰਾਂ ਸਾਡੇ ਬਜ਼ੁਰਗ ਤੇ ਨਰ ਸਿੰਘ ਜੀ ਸਰਾਂ ਤੇ ਮਣੀ ਰਾਮ ਜੀ ਸਾਡੇ ਨਾਲ ਮੌਜੂਦ ਆ ਗੱਦਰਖੇੜਾ ਤੋਂ ਤੇ ਇਹ ਬਾਬੇ ਸਾਡੇ ਪਿੰਡ ਪਤਲੀ ਤੋਂ ਹੈਗੇ ਆ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ।
ਮਨੀ ਰਾਮ।
ਤੇ ਸਭ ਤੋਂ ਪਹਿਲਾਂ ਆਪਾਂ ਸਾਡੇ ਬਜ਼ੁਰਗ ਜੋ ਮੇਰੇ ਦਾਦਾ ਜੀ ਦੇ ਬਹੁਤ ਕਰੀਬੀ ਮਿੱਤਰ ਆ ਤੋਤਾ ਸਿੰਘ ਜੀ, ਉਹਨਾਂ ਨਾਲ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਬਾ ਜੀ ਜਿਵੇਂ ਇੱਕ ਚੀਜ਼ ਆਪਾਂ ਸ਼ੁਰੂਆਤ ਕਰਦੇ ਹਾਂ ਬਈ ਅੱਜ ਤਕਰੀਬਨ ਚਾਰ ਤੋਂ ਪੰਜ ਸਾਲ ਹੋ ਗਏ ਮੈਨੂੰ ਲੱਗਦਾ ਆਪਾਂ ਨੂੰ ਵੇਖਦੇ ਨੂੰ ਵੀ ਹਰ ਵਾਰੀ ਹਰ ਫਸਲ ਆਪਾਂ ਨੂੰ ਦੇਖਦੇ ਹਾਂ ਵੀ ਖਰਾਬ ਹੋ ਜਾਂਦੀ ਹੈ ਤੇ ਆਪਾਂ ਨੂੰ ਸਰਕਾਰ ਤੋਂ ਮੰਗ ਕਰਨੀ ਪੈਂਦੀ ਹੈ ਵੀ ਸਾਨੂੰ ਮੁਆਵਜ਼ਾ ਦਿਓ।
ਹਾਂ ਹਾਂ,
ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਇਹ ਕਾਰਨ ਬੀਜ ਤੋਂ ਹੈ ਬੇਟਾ, ਬੀਜ ਤੋਂ ਹੈ।
ਹੂੰ ਬੀਜ ਤੋਂ ਹੈ।
ਹਾਂ, ਬੀਜ ਮਾੜਾ ਹੈ,
ਠੀਕ ਹੈ।
ਬੀਜ ਮਾੜਾ ਆਇਆ ਤਾਂ ਹੀ ਅਗਾਂਹ ਬੀਜ ਤੋਂ ਅੱਗੇ ਸਪਰੇਆਂ ਮਾੜੀਆਂ ਆਈਆਂ।
ਹੂੰ
ਸਮਝ ਆ ਗਈ?
ਹੂੰ।
ਸਪਰੇਆਂ ਮਾੜੀਆਂ ਆਈਆਂ ਤਾਂ ਜਣ ਜ਼ਿਮੀਂਦਾਰ ਕੀ ਕਰੂ ਉਹਦੇ 'ਚ ਭਲਾ? ਤੇ ਕਰੂਗਾ ਕੀ ਜ਼ਿਮੀਂਦਾਰ?
ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਦਾ ਮੈਂ, ਜਦੋਂ ਆਪਾਂ ਬੀਜ ਬਾਉਣਾ ਸ਼ੁਰੂ ਕਰਿਆ ਸੀ ਨਰਮੇ ਦਾ, ਬੀਜਣਾ ਸ਼ੁਰੂ ਕਰਿਆ ਸੀ, ਉਦੋਂ ਵੀ ਲੋਕ ਕਹਿ ਰਹੇ ਸੀ ਵੀ ਐਤਕੀ ਬੀਜ ਮਾੜਾ ਨਿਕਲੂਗਾ, ਮਾੜਾ ਨਿਕਲੂਗਾ।
ਹਾਂ ਹਾਂ ਹਾਂ,
ਜਦੋਂ ਉਹਨਾਂ ਦੇ ਆਹ ਚੀਜ਼ ਖਿਆਲ ਸੀ, ਫਿਰ ਵੀ ਉਹਨਾਂ ਨੇ ਬੀਜ ਕਿਉਂ ਬੀਜਿਆ ਮਤਲਬ?
ਨਹੀਂ ਨਹੀਂ, ਖਿਆਲ ਨਹੀਂ ਸੀ ਨਾ ਬੇਟਾ, ਜੇ ਕਿਸੇ ਤੇ ਅਤਵਾਰੀ ਵੀ ਤਾਂ ਕਰਨੀ ਪਊ।
ਹੂੰ
ਜੇ ਅਤਵਾਰੀ ਨਾ ਕਰੇਗਾ ਤਾਂ ਬੀਜੇਗਾ ਕੀ?
ਹੂੰ
ਅਤਵਾਰ ਵੀ ਤਾਂ ਕਿਸੇ ਨੂੰ ਕਰਨਾ ਹੈ।
ਹੂੰ
ਅਤਵਾਰੀ ਬਿਨਾਂ ਤਾਂ ਕੋਈ ਚੀਜ਼ ਨਹੀਂ ਚੱਲਦੀ ਕਿ ਚੱਲ ਜੂਗੀ?
ਠੀਕ ਹੈ, ਨਹੀਂ ਚੱਲਦੀ।
ਹਾਂ, ਅਤਵਾਰੀ ਕਰਨੀ ਪਊਗੀ।
ਠੀਕ ਹੈ।
ਹਾਂ, ਜੇ ਅਤਵਾਰ ਕਰਦਾ ਤਾਂ ਮਰਦਾ ਹੈ। ਖਬਰਾਂ ਅੱਗੇ ਕੀ ਲਈ ਬੈਠਾ ਅਗਲਾ,
ਹੂੰ
ਅੱਗੇ ਲਿਫਾਫੇ 'ਚ ਖਬਰਾਂ ਕੀ ਬੰਦ ਕਰੀ ਬੈਠਾ ਹੈ।
ਆਪਾਂ ਨੂੰ ਕੀ ਪਤਾ ਉਸ ਤੇ।
ਆਪਾਂ ਨੂੰ ਕੀ ਸਬੂਤ ਆ ਉਹਦਾ? ਕੀ ਉਹਦਾ ਬੂਟੇ ਲਾ ਕੇ ਵੇਖੇ ਆ ਜਾਂ ਕਰਾ ਕੇ ਵੇਖੇ ਆ?
ਹੂੰ ਠੀਕ ਹੈ ਗੱਲ।
ਹਾਂ,
ਤੇ ਇੱਕ ਚੀਜ਼ ਹੋਰ ਦੱਸੋ, ਜਿਵੇਂ ਐਤਕੀ ਨਰਮੇ ਨੇ ਕੱਦ ਪੱਖੋਂ ਸਾਰੇ ਰਿਕਾਰਡ ਤੋੜਤੇ ਸੀ, ਕੱਦ ਬਹੁਤ ਕੱਢਿਆ, ਦਸ ਦਸ ਬਾਰਾਂ ਬਾਰਾਂ ਫੁੱਟ ਕੱਦ ਕੱਢਿਆ ਸੀ ਨਰਮੇ ਨੇ। ਕੀ ਤੁਸੀਂ ਪਹਿਲਾਂ ਵੀ ਆਪਣੀ ਜ਼ਿੰਦਗੀ 'ਚ ਏਡੀ ਹਾਈਟ ਨਰਮੇ ਦੀ ਵੇਖੀ ਹੈ
ਨਹੀਂ ਨਹੀਂ ਵੇਖੀ, ਐਵੇਂ ਗਲਤ
ਨਹੀਂ ਵੇਖੀ।
ਪੂਰੀ ਜ਼ਿੰਦਗੀ 'ਚ?
ਗੱਲ ਕਰਨੀ ਆ।
ਨਹੀਂ,
ਪਹਿਲਾਂ ਹਾਈਟ ਇੰਨੀ ਨਹੀਂ ਵੇਖੀ, ਐਤਕੀ ਜਿੰਨੀ ਹਾਈਟ ਆਈ ਨਹੀਂ ਸੀ ਕਿਤੇ, ਐਤਕੀ ਜਿੰਨਾ ਫਲ ਕਿਤੇ ਨਹੀਂ ਸੀ। ਪਰ ਕਾਰਨ ਸੁੰਡੀ ਦਾ,
ਫਿਰ ਇਸ ਦਾ ਕੀ ਕਾਰਨ ਹੋ ਗਿਆ ਵੀ ਇਹ ਜਿਹਾ?
ਗੁਲਾਬੀ ਸੁੰਡੀ ਪੈ ਗਈ, ਉਹਨੇ ਖਤਮ ਹੀ ਕਰਤਾ, ਏਰੀਆ ਤਬਾਹ ਕਰਤਾ।
ਗੁਲਾਬੀ ਸੁੰਡੀ ਪੈ ਗਈ, ਉਹਨੇ ਖਤਮ ਕਰਤਾ।
ਹੂੰ
ਗੁਲਾਬੀ ਸੁੰਡੀ ਨੇ ਜਣੇ ਵਿੱਚੇ ਟੀਂਡਾ ਖਤਮ ਕਰਤਾ, ਖਾ ਗਈ।
ਖਾ ਗਈ।
ਹਾਂ, ਸਪਰੇਆਂ ਦਾ ਕਾਰਨ ਲਾ ਲੈ, ਚਾਹੇ ਦਵਾਈਆਂ ਦਾ ਕਾਰਨ ਲਾ ਲੈ, ਕਿਵੇਂ ਵੀ ਕਰ ਲੈ।
ਨਹੀਂ ਤੋਤਾ ਸਿੰਘ ਜੀ, ਗੱਲ ਇੱਕ ਹੋਰ ਹੈ।
ਬੀਜ ਦੇ ਵਿੱਚ ਮੌਜੂਦ ਸੀ।
ਹਾਂ ਬੀਜ।
ਇਹ ਪਤਾ ਕੀ ਹੈ ਵੀ ਜਿਹੜਾ ਇਹ ਬੀਜ ਦਾ ਕਾਰਨ ਹੈ, ਇਹ ਬੀਜ ਕੰਪਨੀਆਂ ਨੇ ਪੈਸਾ ਬੜਾ ਕਮਾ ਲਿਆ, ਬੀਜ ਦੇਤਾ ਦੋ ਨੰਬਰ ਦਾ।
ਹੂੰ
ਇੱਥੇ ਆ ਕੇ ਜ਼ਿਮੀਂਦਾਰ 'ਤੇ ਬਹੁਤ ਵੱਡੀ ਮਾਰ ਪੈ ਗਈ। ਸਰਕਾਰ ਇਸ ਚੀਜ਼ ਚੀਜ਼ਾਂ ਬੰਨੀ ਧਿਆਨ ਨਹੀਂ ਦਿੰਦੀ। ਅਗਰ ਜੇ ਕੋਈ ਕੰਪਨੀ ਤੋਂ ਉਹਨਾਂ ਦੇ ਉੱਤੇ ਛੱਡੇ ਹੋਣ ਬੰਦੇ ਚੈੱਕ ਕਰਨ ਵਾਲੇ ਜਾਂ ਹੋਰ ਸਟਾਫ ਹੋਵੇ, ਤਾਂ ਹੁਣ ਬੀਜ ਨੂੰ ਚੈੱਕ ਕਰਕੇ ਦੇਣ ਜ਼ਿਮੀਂਦਾਰਾਂ ਨੂੰ।
ਹੂੰ
ਚੈੱਕ ਚੈੱਕ ਕੀਤਾ ਨਹੀਂ ਕਿਸੇ ਨੇ, ਕੀ ਪਤਾ ਅੰਦਰ ਕੀ ਰੇਤਾ ਮਿੱਟੀ ਪਾਇਆ,
ਲੈਬਾਂ ਹੁਣ ਟੈਸਟ ਹੋਵੇ।
ਹੂੰ ਤੁਸੀਂ ਤੁਸੀਂ ਕਿੰਨੇ ਵਿੱਘਿਆਂ 'ਚ ਬੀਜਿਆ ਸੀ ਨਰਮਾ?
ਸਾਨੂੰ ਕੀ ਸਬੂਤ ਹੈ। ਵੀਹ ਕਿੱਲੇ ਨਰਮਾ ਸੀ ਮੇਰੇ ਕੋਲ।
ਵੀਹ ਕਿੱਲੇ ਸਾਰਾ ਖਰਾਬ ਹੋ ਗਿਆ।
ਹਾਂ, ਬਿਲਕੁਲ ਹੀ ਕੁਛ ਹੀ ਨਹੀਂ ਪੱਲੇ ਨਹੀਂ ਪਿਆ। ਚੋਣੀ ਦੀ ਚੁਗਾਈ ਵੀ ਨਹੀਂ ਪੂਰੀ ਹੋ ਸਕਦੀ, ਐਡੀ ਵੱਡੀ ਖਸਤਾ ਹੋ ਗਈ ਹਾਲਤ।
ਹੂੰ ਤੇ ਜਦੋਂ ਤਕਰੀਬਨ ਦੋ ਸਾਲ ਪਹਿਲਾਂ ਜਦੋਂ ਆਪਣੇ ਸੀ ਸੀ ਆਈ ਵੱਲੋਂ ਨਰਮੇ ਦੀ ਖਰੀਦ ਹੁੰਦੀ ਸੀ, ਤਾਂ ਉਦੋਂ ਤਕਰੀਬਨ ਮੇਰੇ ਹਿਸਾਬ ਨਾਲ ਚੌਪਨ ਸੌ ਕੁਝ ਰੁਪਏ ਰੇਟ ਸੀ ਨਰਮੇ ਦਾ।
ਹਾਂਜੀ,
ਉਦੋਂ ਵਿੱਘੇ ਦਾ ਕਿੰਨਾ ਆ ਰਿਹਾ ਸੀ ਨਰਮਾ?
ਹਾਂ ਹਾਂ, ਉਦੋਂ ਮੇਰੀ ਗੱਲ ਸੁਣੋ, ਅਮੂਮਨ ਜਿਹੜਾ ਸਾਰੇ ਏਰੀਏ ਦੇ ਹਿਸਾਬ ਨਾਲ ਪੰਜ ਕੁ ਕੁਇੰਟਲ ਦੀ ਔਸਤ ਹਰ ਜ਼ਿਮੀਂਦਾਰ ਨੂੰ ਪੈ ਗਈ ਸੀ,
ਹੂੰ ਯਾਨੀ ਪੱਚੀ ਤੋਂ ਤੀਹ ਹਜ਼ਾਰ ਵਿੱਘਾ ਦੇ ਰਿਹਾ ਸੀ ਆਪਾਂ ਨੂੰ,
ਦੇ ਰਿਹਾ ਸੀ। ਅਤੇ ਹੁਣ ਪੱਚੀ ਤੀਹ ਹਜ਼ਾਰ ਦੇ ਦੇਣ ਦੇ ਬਜਾਏ ਹੁਣ ਵੀਹ ਹਜ਼ਾਰ ਕੋਲੋਂ ਖਾ ਗਿਆ।
ਕੋਲੋਂ ਖਾ ਗਿਆ ਜਾਂ।
ਪਹਿਲਾਂ ਸੁਪਰ ਸਿਟੀ ਯੂਰੀਆ ਪਾਈ, ਫਿਰ ਉਹ ਬੀਜ ਬੀਜਿਆ, ਉੱਤੇ ਸਪਰੇਆਂ ਕੀਤੀਆਂ, ਦੋ ਦੋ ਵਾਰੀ ਰੇਹ ਫਿਰ ਪਾਈ ਨਰਮੇ ਨੂੰ ਛਾਟ ਨਾ ਹੋ ਜੇ। ਅੱਗੇ ਪਿਛਲੇ ਵਾਰੀ ਛਾਟ ਹੋ ਗਿਆ ਸੀ, ਐਤਕੀ ਇਹਨੂੰ ਇੱਕ ਕਾਰਨ ਬਣਿਆ, ਇਹ ਫੁੱਲ ਵੀ ਲੱਗਿਆ, ਫੁੱਲ ਲੱਗਣ ਤੋਂ ਬਾਅਦ ਜੋ ਟਿੰਡਾ ਬਣਿਆ ਸੁੰਡੀ ਆ ਗਈ ਅਤੇ ਫਲ ਤਾਂ ਆ ਗਿਆ ਅੰਤਾਂ ਦਾ, ਬਾਖੜੂ ਫਲ ਸੀਗਾ ਉਹ, ਨੁਗਰਾ ਸੀ, ਅਸਲੀ ਫਲ ਨਹੀਂ ਸੀ।
ਹੂੰ
ਅਸਲੀ ਫਲ ਹੁੰਦਾ ਤਾਂ ਇਹ ਬੀਟੀ ਨਰਮਾ ਐ ਥੋੜ੍ਹਾ ਹੋ ਸਕਦਾ ਸੀ।
ਇੱਕ
ਸੱਤ ਸੱਤ ਕੁਇੰਟਲ ਤੱਕ ਹੋਇਆ ਬੀਟੀ ਨਰਮਾ।
ਨਰਸਿੰਘ ਬਾਬਾ ਜੀ, ਇੱਕ ਚੀਜ਼ ਹੋਰ ਦੱਸੋ, ਜਿਵੇਂ ਤੁਸੀਂ ਕਿਹਾ ਵੀ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਵਿੱਘੇ ਦੀ ਆਮਦਨ ਸੀ ਜਦੋਂ ਸੀਸੀਆਈ ਨਰਮੇ ਦੀ ਖਰੀਦ ਕਰਦੀ ਸੀ, ਯਾਨੀ ਵੀਹ ਵਿੱਘਿਆਂ ਦਾ ਹਿਸਾਬ ਲਾਈਏ ਤਾਂ ਆਪਾਂ ਨੂੰ ਛੇ ਤੋਂ ਸੱਤ ਲੱਖ ਰੁਪਈਆ ਆਉਣਾ ਸੀ ਕਿਧਰੇ, ਤੇ ਹੁਣ ਜਦੋਂ ਅੱਧ ਬਚਦਾ, ਹਾਂ
ਹਾਂ, ਖਰੀਦੀ। ਹਾਂ ਹਾਂ, ਉਹਦੇ ਚ ਅੱਧ ਵੱਜਦਾ ਸਾਨੂੰ, ਅੱਧ ਵੱਜਦਾ, ਸੱਤ ਨਹੀਂ ਵੱਜਦਾ।
ਚਲੋ ਤਿੰਨ ਲੱਖ ਰੁਪਈਆ ਆਪਾਂ ਮੰਨਦੇ ਆ ਵੀ ਖਰਚਾ ਕੱਢ ਕੇ ਆਪਾਂ ਨੂੰ ਬਚਦਾ। ਹੁਣ ਜਦੋਂ ਕਿਸਾਨਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਸਰਕਾਰ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਮੁਆਵਜ਼ਾ ਦੇਊਗੀ?
ਸਾਡੇ ਹਿਸਾਬ ਨਾਲ ਤਾਂ ਪਹਿਲੀ ਗੱਲ ਤਾਂ ਇਹ ਸਰਕਾਰਾਂ ਦੀ ਨੀਤੀ ਬਹੁਤ ਮਾੜੀ ਹੈ।
ਹੂੰ
ਕੋਈ ਵੀ ਸਰਕਾਰ ਹੈ ਚਾਹੇ, ਉਹ ਜ਼ਿਮੀਂਦਾਰ ਬੰਨੀ ਧਿਆਨ ਹੀ ਨਹੀਂ ਦਿੰਦੇ। ਮੁਆਵਜ਼ੇ ਦਾ ਨਾਂ ਕਰ ਦੇਣਗੇ, ਇੱਥੇ ਦੋ ਮੁਰੱਬੇ ਦੇ ਗਏ, ਪੰਜ ਮੁਰੱਬੇ ਗਾਂਹ ਦੇ ਗਏ, ਕਿਸੇ ਪਿੰਡ 'ਚ ਦੂਜੇ 'ਚ ਹੋਰ ਦੇ, ਤੇ ਕੁਛ ਨਹੀਂ ਦਿੰਦੇ। ਜਿਵੇਂ ਬਿਜਾਈ ਹੋਈ ਹੈ ਗਰਦੌਰੀ ਦੇ ਹਿਸਾਬ ਨਾਲ ਉਵੇਂ ਪੂਰਨ ਦੇਣ, ਪੂਰੀ ਸਾਡੀ ਖੁਆਇਸ਼ ਕਰਨ, ਉਹ ਮੁਆਵਜ਼ਾ ਜਿਹੜਾ ਉਹਦੇ ਮੁਤਾਬਕ ਦੇਣ।
ਹੂੰ ਹੂੰ ਹੂੰ
ਪੰਜ ਕੁਇੰਟਲ ਅਸੀਂ ਆਖੀ ਜਾਂਦੇ ਥੱਲੇ ਵਾਲਾ ਪਾਸਾ, ਪੰਜ ਕੁਇੰਟਲ ਦੇ ਸਾਨੂੰ ਰੇਟ ਦੇਣ, ਸਰਕਾਰ ਦੇਵੇ।
ਜਿਹੜਾ ਵੀ ਸੀਸੀਆਈ ਜਿਹੜਾ ਵੀ ਰੇਟ ਚੱਲਦਾ ਬਾਜ਼ਾਰ ਦਾ।
ਹਾਂ, ਚੱਲਦਾ ਉਹ ਦੇਣਾ ਜ਼ਰੂਰੀ ਹੈ, ਉਹਨਾਂ ਨੂੰ ਦੇਣਾ ਚਾਹੀਦਾ।
ਠੀਕ। ਹੂੰ
ਸਾਡੀ ਮੰਗ ਤੇ ਸਾਡੀ ਆਵਾਜ਼ ਸੁਣ ਹੀ ਨਹੀਂ ਰਿਹਾ ਕੋਈ।
ਤੇ ਤੋਤਾ ਬਾਬਾ ਜੀ, ਇੱਕ ਚੀਜ਼ ਹੋਰ ਦੱਸੋ, ਜਿਵੇਂ ਮੈਂ ਸ਼ੁਰੂਆਤ 'ਚ ਵੀ ਦੱਸਿਆ ਵੀ ਚਾਰ ਤੋਂ ਪੰਜ ਗੇੜੇ ਹੋ ਗਏ ਵੀ ਹਰ ਵਾਰੀ ਨਰਮਾ ਜਿਹੜਾ ਉਹ ਖਰਾਬ ਹੋ ਜਾਂਦਾ ਫਸਲ, ਤੇ ਜੇ ਐਵੇਂ ਗੱਡੀ ਚੱਲਦੀ ਰਹੀ ਤਾਂ ਤੁਹਾਡੇ ਹਿਸਾਬ ਨਾਲ ਸਿਸਟਮ ਕਿਵੇਂ ਚੱਲੂਗਾ?
ਸਿਸਟਮ ਕਾਹਦਾ ਹੋਵੇ, ਨਾ ਬੀਜਾਂਗੇ
ਜ਼ਿਮੀਂਦਾਰ ਤਬਾਹ ਹੋ ਜਾਊਗਾ।
ਕੰਗਾਲੀ ਆ ਗਈ।
ਤਾਂ ਗੱਲ ਹੀ ਆਊਗੀ, ਜ਼ਿਮੀਂਦਾਰਾਂ ਦੇ ਗਰੀਬੀ ਆ ਜਾਊਗੀ, ਹੋਰ ਇਹਦੇ 'ਚ ਕੀ ਆ ਜਾਊਗਾ?
ਗਰੀਬੀ ਆ ਗਈ, ਆਊਗੀ ਕੀ?
ਹੂੰ
ਗਰੀਬੀ ਆ ਜਾਊਗੀ ਜਦੋਂ ਫਸਲ ਦੇ ਸਿਰ ਤੇ ਆ ਜ਼ਿਮੀਂਦਾਰ।
ਗਰੀਬੀ ਆਉਣ ਤੇ ਕੋਈ ਟਾਈਮ ਥੋੜ੍ਹਾ ਲੱਗਦਾ।
ਹੂੰ ਸਾਰਾ
ਅੱਜ
ਜਦੋਂ ਫਸਲ ਮਰ ਗਈ, ਗੱਲ ਮੁੱਕ ਗਈ।
ਬਾਜ਼ਾਰ ਹੀ।
ਜਦੋਂ ਥਾਲ ਚੋਂ ਰੋਟੀ ਕੋਈ ਲੈ ਗਿਆ ਚੱਕ ਕੇ, ਭੁੱਖਾ ਟੁਰਿਆ ਫਿਰੂ।
ਬਾਜ਼ਾਰ ਵੀ ਮੰਦੇ ਤੇ ਜ਼ਿਮੀਂਦਾਰ ਵੀ ਮੰਦਾ, ਜਾਊ ਤਾਂ ਜ਼ਿਮੀਂਦਾਰ ਕੋਲੋਂ ਨਾ ਸਮਾਨ।
ਗੱਲ ਮੁੱਕ ਗਈ, ਝਗੜਾ ਗਿਆ।
ਹੂੰ
ਕੋਈ ਸਪਰੇਅ ਤੇ ਕੰਟਰੋਲ ਨਹੀਂ, ਕੋਈ ਬੀਜ ਤੇ ਕੰਟਰੋਲ ਨਹੀਂ, ਕਿਸੇ ਚੀਜ਼ ਦਾ ਕੰਟਰੋਲ ਹੀ ਨਹੀਂ।
ਹੂੰ
ਕੰਟਰੋਲ ਤੋਂ ਬਿਨਾਂ ਇਹ ਸੌਦਾ ਹੈ ਜਿਹੜਾ ਕੋਈ ਮਰਜ਼ੀ ਵੇਚ ਸਕਦਾ, ਮਰਜ਼ੀ ਰੱਖ ਸਕਦਾ।
ਜਾਂ ਕੰਪਨੀ ਸਾਨੂੰ ਦੇਵੇ, ਜਿਹੜੀ ਕੰਪਨੀ ਤੋਂ ਬੀਜ ਲੈਣੇ ਅਸੀਂ, ਉਹ ਕਹਿਣ ਵੀ ਸਾਡੀ ਗਰੰਟੀ ਹੈ ਚਾਰ ਕੁਇੰਟਲ ਦਾ ਬਿਲਕੁਲ ਹੋਊਗਾ, ਤਾਂ ਸਾਨੂੰ ਬੀਜ ਦੇਣਾ ਸੀ ਉਹਦੇ ਪੈਸੇ ਪੂਰੇ ਫੁੱਲ, ਸਾਨੂੰ ਚਾਹੇ ਸੌ ਰੁਪਈਆ ਵੱਧ ਲਾ ਲੈਣ ਪੈਕਟ ਨੂੰ, ਪਰ ਸਾਡੇ ਨਾਲ ਗਰੰਟੀਦਾਰ ਵੀ ਹੋਣਾ ਚਾਹੀਦਾ।
ਹੂੰ ਹੂੰ
ਬਾਕੀ ਬੀਟੀ ਕੋਟਨ ਉਹਨਾਂ ਨੇ ਦਿੱਤਾ ਤੇ ਉਹ ਸੁੰਡੀ ਆਉਣੀ ਨਹੀਂ ਚਾਹੀਦੀ ਸੀਗੀ, ਸੁੰਡੀ ਕਿਉਂ ਆਈ ਹੈ ਉਹ 'ਚ?
ਕਿਉਂ ਆਈ? ਹਾਂ,
ਹਾਂ।
ਇਹਦੀ ਕੋਈ ਛਾਣ ਜਾਣਬੀਨ ਜਾਂਚ ਪੜਤਾਲ ਹੈ ਨਹੀਂ ਕੋਈ, ਫਿਰ ਲੈਬੋਰਟਰੀ ਹੈ ਨਹੀਂ ਕੋਈ, ਟੈਸਟ ਹੈ ਨਹੀਂ, ਕਿਸਾਨ ਦੀ ਕਿੱਥੇ ਵੀ ਸੁਣਾਈ ਹੈ ਨਹੀਂ ਕੋਈ ਵੀ ਜੇ ਆਪਾਂ ਉਹਨੂੰ ਕੋਈ ਟੈਸਟ ਕਰੀਏ ਵੀ ਇਹ ਬੀਜ ਕੀ ਕਮੀ ਹੈ ਕੀ ਨਹੀਂ ਹੈ,
ਛਾਣਬੀਣ ਕਿਉਂ ਨਹੀਂ ਕੀਤੀ?
ਹੂੰ
ਤੇ ਨਾ ਹੀ ਕੋਈ ਸਰਕਾਰ ਖਰੀਦ ਰਹੀ ਹੈ। ਜਿਹੜਾ ਕੋਈ ਛੁੱਟ ਪੁੱਟ ਕਿਸੇ ਦੇ ਕੋਈ ਦਸ ਵੀਹ ਸੇਰ ਹੋਇਆ ਵੀ ਹੈ, ਉਹ ਵੀ ਖਰੀਦਿਆ ਨਹੀਂ ਜਾ ਰਿਹਾ, ਰੁਲਦਾ ਉਹ ਪਿਆ ਬਾਜ਼ਾਰਾਂ 'ਚ।
ਹੂੰ ਤੇ ਮਣੀ ਰਾਮ ਜੀ, ਤੁਹਾਡਾ ਤਜਰਬਾ ਕੀ ਕਹਿੰਦਾ, ਇਸ ਦੇ ਪਿੱਛੇ ਦਾ ਕਾਰਨ ਕੀ ਹੋ ਸਕਦਾ ਸੁੰਡੀ ਦਾ?
ਕਾਰਨ ਇਹ ਸੁੰਡੀ ਦਾ ਕਾਰਨ ਇਹ ਹੈ ਜੀ, ਇਹ ਬੀਜ ਘ- ਜਿਹੜੇ ਹੈ ਘਟੀਆ ਜੀ, ਤੇ ਰੇਹਾਂ ਸਪਰੇਆਂ 'ਚ ਵੀ ਇਹਨਾਂ 'ਚ ਦਮ ਨਹੀਂ, ਤੇ ਬੀਟੀ ਕੋਟਨ ਆ ਉਹ ਵੀ ਫ- ਫਰਜ਼ੀ ਹੈ।
ਹੂੰ ਹੂੰ
ਅਗਰ ਬੀਟੀ ਹੁੰਦਾ ਤੇ ਉਹ ਸੁੰਡੀ ਕਿਉਂ ਆਉਂਦੀ?
ਹੂੰ
ਪਹਿਲਾਂ ਜੋ ਆਉਂਦਾ ਸੀ ਉਹ ਸਹੀ
ਠੀਕ ਹੈ।
ਮਤਲਬ ਨਹੀਂ ਸੀ।
ਸੀ।
ਹੂੰ
ਪਹਿਲਾਂ ਆਉਂਦਾ ਸੀ, ਮਨੀ ਰਾਮ ਨੂੰ ਪੁੱਛੋ ਵੀ ਉਹ ਜਿੰਨੇ ਦਾਣੇ ਲਾਤੇ ਓਨੇ ਸਹੀ ਹੁੰਦੇ ਸੀ ਤੇ ਉਹਨੂੰ ਫਲ ਫੁੱਲ ਵੀ ਪੂਰਾ ਆਉਂਦਾ ਸੀ, ਸੁੰਡੀ ਨੇੜੇ ਹੀ ਨਹੀਂ ਟੱਪਦੀ ਸੀ ਉਹਦੇ।
ਹੂੰ ਹੂੰ ਠੀਕ ਹੈ।
ਉਹਦੇ ਜੀਨਸ ਘੱਟ ਪਾਉਂਦੇ, ਕੋਈ ਚੀਜ਼ ਪਾ ਕੇ ਜਿਹੜਾ ਬੀ ਬਣਾਉਂਦੇ ਆ, ਉਹਨਾਂ ਨੇ ਉਹਦਾ ਨਾਮ ਮਾਤਰ ਹੀ ਕਰਤਾ, ਉੱਤੇ ਫੋਟੋ ਲਾਤੀ, ਵਿੱਚ ਉਹਦੇ ਕੁਝ ਵੀ ਨਹੀਂ ਹੈ।
ਹੂੰ
ਇਹ ਸਾਡਾ ਦਾਅਵਾ ਇਸ ਗੱਲ ਦਾ।
ਇੱਕ ਇੱਕ ਚੀਜ਼ ਹੋਰ ਦੱਸੋ ਮਹਾਰਾਜ, ਜਿਵੇਂ ਜਿਹੜੇ ਜਿਨ੍ਹਾਂ ਦੇ ਥੋੜ੍ਹਾ ਬਹੁਤ ਨਰਮਾ ਹੋਇਆ ਵੀ ਆ, ਥੋੜ੍ਹਾ ਬਹੁਤ ਜਿਨ੍ਹਾਂ ਦੇ ਵੀ ਹੋਇਆ, ਤਾਂ ਉਹਨਾਂ ਵੱਲੋਂ ਵੀ ਇੱਕ ਆਹ ਦਿੱਕਤ ਉਹਨਾਂ ਨੂੰ ਵੇਖੀ ਜਾ ਰਹੀ ਹੈ ਵੀ ਜਿਹੜੇ ਬਾਜ਼ਾਰ ਦੀ ਗੱਲ ਕਰੀਏ ਜਾਂ ਆਸੇ-ਪਾਸੇ ਮੰਡੀਆਂ ਦੀ ਗੱਲ ਕਰੀਏ, ਉੱਥੇ ਉਹ ਖਰੀਦ ਨਹੀਂ ਕਰ ਰਹੇ ਉਹਨਾਂ ਦੀ।
ਹਾਂਜੀ ਹਾਂਜੀ।
ਉਹਦੇ ਪਿੱਛੇ ਦਾ ਕੀ, ਉਹਦਾ ਕੀ ਕਾਰਨ ਹੈ?
ਨਹੀਂ ਹੋਈ ਜਾਂਦੀ
ਉਹ ਉਹ ਪਰਲੇ ਬੰਦੇ ਨੂੰ ਪੁੱਛੋ, ਮੰਨੇ ਰਾਮ ਜੀ ਨੂੰ।
ਹੂੰ
ਖਰੀਦ ਖਰੀਦ ਨਹੀਂ ਹੋ ਰਹੀ ਜੀ।
ਅਸੀਂ ਸੈਂਪਲ ਵਿਖਾ ਕੇ ਆਏ ਹਾਂ ਮੰਡੀ, ਕੂੜੇ ਦੇ ਭਾਅ ਲੈਂਦੇ ਆ,
ਅਸੀਂ ਅਸੀਂ ਵੀ ਸੈਂਪਲ ਲੈ ਗਏ ਸੀ ਮਾਰਕੀਟ 'ਚ, ਕੂੜੇ ਦੇ ਭਾਅ ਮੰਗੀ ਜਾਂਦੇ ਜੀ, ਖਰੀਦ ਹੀ ਨਹੀਂ ਰਹੇ।
ਹੂੰ ਹੂੰ ਕੀ ਹੂੰ
ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ ਹੈ, ਸੀਸੀਆਈ ਚੱਲ ਰਹੀ ਨਹੀਂ ਰਹੀ।
ਸੀਸੀਆਈ ਚੱਲ ਹੀ ਨਹੀਂ ਰਹੀ ਇੱਥੇ।
ਤੇ ਬਾਜ਼ਾਰ 'ਚ ਕੀ ਰੇਟ ਦੱਸ ਰਿਹਾ ਹੁੰਦਾ?
ਬਾਜ਼ਾਰ 'ਚ ਤਿੰਨ ਹਜ਼ਾਰ, ਪੈਂਤੀ ਸੌ, ਬੱਤੀ ਸੌ ਇਹ ਇਹ ਰੇਟ ਖਰੀਦ ਰਿਹਾ।
ਇਹ ਕੀ ਕਰਾਂਗੇ ਅਸੀਂ?
ਕੀ ਕਰਾਂਗੇ ਅਸੀਂ? ਖਰਚਾ ਹੀ ਨਹੀਂ ਪੂਰਾ ਹੁੰਦਾ ਸਾਡਾ।
ਗੁਆਰਾ ਮਹਿੰਗਾ ਤੇ ਨਰਮਾ ਸਸਤਾ।
ਰੇਹਾਂ ਸਪਰੇਆਂ ਇੰਨੀਆਂ ਖਰਚਾ ਕੀਤੇ, ਉਹ ਵੀ ਨਹੀਂ ਪੂਰੇ ਹੁੰਦੇ।
ਮੈਨੂੰ ਆਮ ਗੁਆਰਾ ਮਹਿੰਗਾ ਤੇ
ਹੂੰ
ਹਾਂਜੀ,
ਨਰਮਾ ਸਸਤਾ।
ਹੂੰ ਹਾਂ
ਇਹ ਵੇਖੋ ਨਜ਼ਾਰਾ ਵੀ ਉਹ ਸਾਡਾ ਉਹਦੇ ਤੇ ਕੁਝ ਵੀ ਨਹੀਂ ਲੱਗਦਾ।
ਹੂੰ
ਇਸ ਗੱਲ ਦੇ ਉੱਤੇ ਜੇ ਸਰਕਾਰ ਬੀਜ ਨਹੀਂ ਨਾ ਸਾਫ਼ ਦੇਊਗੀ, ਲੋਕ ਇਹੋ ਜਿਹੀਆਂ ਉਤ ਮੂਲ ਬੀਜਣਗੇ ਜਿਹੜੀਆਂ ਨਾ ਖਾਣ ਦੇ ਕੰਮ ਆਉਣ ਨਾ ਪਾਉਣ ਦੇ ਕੰਮ ਆਉਣ।
ਹੂੰ
ਅਸੀਂ ਗੁਆਰਾ ਬੀਜਾਂਗੇ, ਉਹਨੂੰ ਕੀ ਖਾਊਗਾ? ਪਸ਼ੂ ਖਾਣਗੇ ਉਹਨੂੰ ਜਾਂ ਗਾਂ ਵਾਲੇ ਲੈ ਕੇ ਜਾਣਗੇ।
ਹੂੰ
ਆ ਵਿਚਾਲੇ ਵਾਲੇ ਤਾਂ ਸਾਫ਼ ਹੋ ਜਾਣਗੇ ਨਾ, ਉਹਨਾਂ ਨੂੰ ਪਤਾ ਲੱਗੂ।
ਹੂੰ
ਜਦੋਂ ਜ਼ਿਮੀਂਦਾਰ ਨੇ ਨਰਮੇ ਦੀ ਪੈਦਾ ਨਾ ਕੀਤੀ ਤੇ ਉਹ ਸਰਕਾਰਾਂ ਦੇ ਮਿੱਲ ਫੇਲ ਹੋ ਜਾਣਗੇ, ਕੰਪਨੀਆਂ ਦੇ ਮਿੱਲ ਵੀ ਫੇਲ ਹੋ ਜਾਣਗੇ, ਗੱਠਾਂ ਵਾਲੇ ਵੀ ਜਾਣਗੇ ਤੇ ਵੜੇਵੇਂ ਵਾਲੇ ਵੀ ਜਾਣਗੇ, ਸਾਰੇ ਜਾਣਗੇ।
ਹੂੰ
ਉਹ ਬਾਈ ਨਾਲ ਗੱਲ ਕਰ ਸਹੀ ਸੀ, ਤੈਨੂੰ ਦੱਸੂਗਾ ਗੱਲ ਉਹ ਮੰਨੇਗਾ।
ਹੂੰ ਤੇ ਇੱਕ ਚੀਜ਼ ਹੋਰ ਦੱਸੋ ਤੋਤਾ ਮਹਾਰਾਜ, ਜਿਵੇਂ ਜੇ ਐਵੇਂ ਹੀ ਚੱਲਦਾ ਰਿਹਾ ਸਿਸਟਮ, ਤੇ ਇੱਕ ਚੀਜ਼ ਆ ਮੈਨੂੰ ਹੋਰ ਦੱਸੋ ਵੀ ਪਹਿਲਾਂ ਸਾਰਾ ਸਿਸਟਮ ਜ਼ਿਮੀਂਦਾਰਾਂ ਦਾ ਸਹੀ ਸੀ, ਜੇ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਦੀ ਗੱਲ ਕਰੀਏ ਆਪਾਂ, ਵਧੀਆ ਫਸਲਾਂ ਹੁੰਦੀਆਂ ਸੀ, ਵਧੀਆ ਉਹਨਾਂ ਨੂੰ ਭਾਅ ਮਿਲਦੇ ਸੀ, ਜ਼ਿਮੀਂਦਾਰ ਵੀ ਸੰਤੁਸ਼ਟ ਸੀ ਕਿਤੇ ਨਾ ਕਿਤੇ।
ਹਾਂ ਹਾਂ ਠੀਕ, ਬਿਲਕੁਲ ਬਿਲਕੁਲ ਠੀਕ ਹੈ।
ਤੇ ਆਹ ਪੰਜ ਸੱਤ ਸਾਲਾਂ 'ਚ ਇਹੋ ਜਿਹਾ ਕੀ ਹੋ ਗਿਆ ਵੀ ਮਤਲਬ ਇੱਦਾਂ ਸਿਸਟਮ ਚੱਲ ਪਿਆ? ਇਹਦਾ ਕਾਰਨ ਪਹਿਲਾਂ ਤੁਸੀਂ ਦੱਸੋ, ਫਿਰ ਆਪਾਂ ਮਣੀ ਰਾਮ ਜੀ ਨੂੰ ਪੁੱਛਾਂਗੇ।
ਉਹ ਇਹਦਾ ਕਾਰਨ ਬੱਚਾ ਇਹੀ ਹੈ ਵੀ ਕਾਰਨ ਇਹਦਾ ਸਭ ਬੀਆਂ ਦੇ ਸਿਰ ਤੇ ਹੈ। ਜਿਵੇਂ ਬੇਈਮਾਨੀ ਹਰੇਕ ਚੀਜ਼ ਪੈਦਾ ਹੋ ਗਈ, ਜਿਵੇਂ ਸਪਰੇਅ ਮਾੜੀ ਆਉਣ ਲੱਗ ਗਈ, ਬੀਜ ਮਾੜੇ ਆਉਣ ਲੱਗ ਗਏ, ਤਾਂ ਉਹਦਾ ਉਹਦਾ ਕਾਰਨ ਆਹੀ ਹੈ, ਹੋਰ ਕੀ ਕਾਰਨ ਹੈ ਉਹਦਾ?
ਹੂੰ ਹੂੰ ਯਾਨੀ ਆਪਣੇ ਚੰਦ ਰੁਪਈਏ ਬਣਾਉਣ ਖਾਤਰ ਮਤਲਬ ਲੋਕਾਂ ਨੂੰ ਉਸ
ਹਾਂ, ਜਾਣੀ ਨਕਲੀ ਚੀਜ਼ ਵੇਚ ਰਹੇ ਆ ਲੋਕ।
ਹੂੰ
ਸਰਕਾਰ ਉਹ ਤੇ ਕੋਈ ਗੌਰ ਨਹੀਂ ਕਰ ਰਹੀ
ਹਾਂ, ਉਹਨਾਂ ਤੇ ਕੋਈ ਹਦਾਇਤ ਨਹੀਂ, ਕੋਈ ਉਹਦੇ ਤੇ ਕੋਈ ਬੰਦਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਸਰ।
ਹੂੰ
ਇੰਨੇ ਮਹਿੰਗੇ ਮਹਿੰਗੇ ਬੀਜ ਹੈ,
ਅੱਛਾ, ਮਹਿੰਗੇ ਬੀਜ ਆ ਫਿਰ।
ਹੂੰ
ਹੈਂ,
ਗਿਆਰਾਂ ਬਾਰਾਂ ਸੌ ਦਾ ਪੈਕਟ ਵਿਕਦਾ ਜਾਂ ਨੌ ਸੌ ਗ੍ਰਾਮ ਵਜਨ ਹੁੰਦਾ ਉਹਦੇ 'ਚ।
ਹੂੰ
ਜ਼ਿਮੀਂਦਾਰ ਤਾਂ ਮਾਰਿਆ ਪਿਆ ਸਵਾਰ ਕੇ ਚੰਗੀ ਤਰ੍ਹਾਂ ਨਾਲ, ਕੱਖ ਹੀ ਨਹੀਂ ਜ਼ਿਮੀਂਦਾਰ ਦੇ।
ਹੂੰ
ਹੁਣ ਆਹ ਸਰ੍ਹੋਂ ਦੇ ਬੀਜ ਤੇ ਲਾ ਲਾ, ਕੀ ਭਾਅ ਦਾ ਬੀਜ?
ਹੂੰ
ਲੱਖ ਰੁਪਏ ਕੁਇੰਟਲ ਆ ਵੀ, ਵੀ ਜਿਹੜਾ ਹਾਈਬ੍ਰਿਡ ਬੀਜ ਬੀਜਦੇ ਆ, ਲੱਖ ਰੁਪਏ ਕੁਇੰਟਲ ਹੈ।
ਲੱਖ ਰੁਪਇਆ ਕੁਇੰਟਲ ਹੈ ਸਰ੍ਹੋਂ ਦਾ ਬੀਜ ਜਿਹੜਾ ਬੀਜਦੇ ਆ।
ਤੁਸੀਂ ਰੇਟ ਇਹਦਾ ਕਨਫਰਮ ਕਰਕੇ ਵੇਖੋ।
ਆਹੀ ਸਰੋਂ
ਹੂੰ
ਕੋਈ ਹੈ ਅੱਗਾ ਤੱਗਾ, ਕੋਈ ਹੈ ਕੋਈ ਇਹਦੀ ਗੱਲ?
ਨੌ ਸੌ ਅੱਸੀ ਦੀ ਅੱਸੀ ਦੀ ਪੈਕਟ ਹੈ, ਨੌ ਸੌ ਅੱਸੀ ਰੁਪਏ ਦਾ ਇੱਕ ਕਿਲੋ ਦਾ ਪੈਕਟ, ਇੱਕ ਕਿਲੋ ਤੋਂ ਵੀ ਘੱਟ weight ਹੁੰਦਾ ਉਹਦਾ।
ਹੂੰ
ਤੇ ਕੁਇੰਟਲ ਦਾ ਰੇਟ ਲਾ ਲਓ ਕਿੰਨਾ ਹੋ ਗਿਆ, ਲੱਖ ਰੁਪਏ ਤੇ ਕਿੰਨਾ ਖਰਚਾ ਹੁੰਦਾ।
ਠੀਕ
ਸਰਕਾਰ ਇਸ ਬਾਰੇ ਜਾਣਕਾਰੀ ਤਾਂ ਦੇਵੇ ਵੀ ਇਸ ਨੂੰ ਆਪਾਂ ਹਾਈਬ੍ਰਿਡ ਬੀਜ ਤਿਆਰ ਕਰਨ ਵਾਸਤੇ ਕਿੰਨਾ ਕੀ ਪ੍ਰੋਸੈਸ ਹੈ, ਕਿੰਨਾ ਖਰਚਾ ਹੁੰਦਾ।
ਹੂੰ
ਜ਼ਿਮੀਂਦਾਰਾਂ ਨੂੰ, ਕਿਸਾਨ ਨੂੰ, ਕਿਸੇ ਨੂੰ ਕੋਈ ਪਤਾ ਨਹੀਂਗਾ।
ਸਹੀ ਹੈ ਗੱਲ ਇਹ।
ਹੂੰ
ਉਹਦਾ ਪ੍ਰੋਸੈਸ ਦਾ ਪਤਾ ਹੋਵੇ ਵੀ ਇੰਨਾ ਇਹ 'ਤੇ ਲਾਗਤ ਆਉਂਦੀ ਹੈ, ਇੰਨਾ ਇਹ 'ਤੇ ਜੀ ਐਸ ਟੀ ਲੱਗਦਾ, ਇੰਨਾ ਇਹ ਇਹ ਚੀਜ਼ ਲੱਗਦੀ ਹੈ, ਕੀ ਕੀ ਚੀਜ਼ਾਂ ਉੱਤੇ ਹੋਰ ਕੋਈ ਸੈਸ ਲੱਗਦਾ, ਹੋਰ ਜੋ ਵੀ ਲੱਗਦਾ। ਇਹ ਆਮ ਕਿਸਾਨ ਨੂੰ ਪਤਾ ਨਹੀਂ ਹੈ ਕਿਸੇ ਨੂੰ।
ਹੂੰ
ਤੇ ਕਿਸਾਨ ਉਰਾਂ ਪਰਾਂ ਕਰਕੇ ਹੂ ਹੱਲਾ ਕਰਕੇ ਰਹਿ ਜਾਂਦਾ ਵਿਚਾਰਾ, ਉਹਦੀ ਕੋਈ ਸੁਣਾਈ ਹੈ ਨਹੀਂ ਕਿਤੇ, ਕੋਈ ਕੋਰਟ ਕਚਹਿਰੀਆਂ 'ਚ ਹੈ ਨਹੀਂ।
ਥੋ ਅਖੀਰੀ ਦੇ ਵਿੱਚ ਆ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਆਪਾਂ, ਫਿਰ ਤੁਹਾਡੇ ਤੋਂ ਇਜਾਜ਼ਤ ਲਿਆਂਗੇ ਵੀ ਤੁਹਾਡੇ ਹਿਸਾਬ ਨਾਲ ਸਰਕਾਰ ਵੱਲੋਂ ਕੀ ਕਦਮ ਚੱਕੇ ਜਾ ਸਕਦੇ ਜਿਹਦੇ ਨਾਲ ਇਸ ਚੀਜ਼ ਦਾ ਹੱਲ ਹੋਵੇ, ਤੇ ਭਵਿੱਖ ਭਵਿੱਖ ਦੇ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਇਹ ਜਿਹੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਜ਼ਿਮੀਂਦਾਰ ਭਰਾਵਾਂ ਨੂੰ ਨਾ ਕਰਨਾ ਪਵੇ।
ਸਰਕਾਰ ਇਹਦੇ ਬਾਰੇ ਚੰਗੇ ਬੀਜ ਕਿਸਾਨਾਂ ਨੂੰ ਦੇਣ, ਜਿਹੜੇ ਕੋਈ ਫਰਜ਼ੀ ਬੀਜ ਵੇਚਦਾ ਹੈ ਉਹਦੀ ਜਾਂਚ ਪੜਤਾਲ ਹੋਵੇ, ਲੈਬੋਰਟਰੀਆਂ ਹੋਣ, ਉਹ 'ਚ ਟੈਸਟ ਹੋਵੇ ਵੀ ਇੱਥੇ ਕੀ ਕਮੀ ਹੈ, ਤੇ ਜਿਹਨੇ ਫਰਜ਼ੀ ਦਿੱਤਾ, ਨਕਲੀ ਦਿੱਤਾ ਹੈ, ਉਹ 'ਤੇ ਕਾਰਵਾਈ ਹੋਵੇ। ਨਕਲੀ ਡੀ ਏ ਪੀ ਤੱਕ ਫੜੀਆਂ ਜਾਂਦੀਆਂ ਟਰੱਕਾਂ ਦੇ ਟਰੱਕ, ਕੋਈ ਕਾਰਵਾਈ ਨਹੀਂ ਹੁੰਦੀ। ਅੱਜ ਤੱਕ ਕਿੰਨੀ ਵਾਰੀ ਹੋਈ ਹੈ ਕੋਈ ਅੱਜ ਤੱਕ ਕੋਈ ਤੁਸੀਂ ਅਖਬਾਰ 'ਚ ਕਿਤੇ
ਹੂੰ
ਕੋਈ ਸਮਾਧਾਨ ਸਾਹਮਣੇ ਨਹੀਂ ਆਇਆ।
ਪੜ੍ਹੀ ਹੋਵੇ ਵੀ ਅਗਰ ਖਾਦ ਬੀਜ ਨਕਲੀ ਮਿਲੂਗਾ ਆਪਾਂ ਨੂੰ, ਰੇਹ ਸਪਰੇਅ ਨਕਲੀ ਮਿਲੂਗੀ, ਤੇ ਆਪਾਂ ਕਿਵੇਂ ਪੈਦਾਵਾਰ ਲਵਾਂਗੇ? ਕਿਵੇਂ? ਭਾਰਤ ਕ੍ਰਿਸ਼ੀ ਪ੍ਰਧਾਨ ਦੇਸ਼ ਹੈ, ਸਾਰੇ ਅਰਥ ਵਿਵਸਥਾ ਕ੍ਰਿਸ਼ੀ ਤੇ ਚੱਲਦੀ ਹੈ, ਤੇ ਕਿਸਾਨ ਜੇ ਖਤਮ ਹੋ ਗਿਆ ਤਾਂ ਦੇਸ਼ ਦੀ ਅਰਥ ਵਿਵਸਥਾ ਪਹਿਲਾਂ ਹੀ ਖਤਮ ਹੈ।
ਹੂੰ
ਫਿਰ ਇੰਨੀ ਮਹਿੰਗਾਈ ਹੈ, ਕੀ ਕਰਾਂ, ਕੀ ਕਰੂਗਾ ਕਿਸਾਨ?
ਹੂੰ
ਉਹਦੀ ਖੁਦ ਦੀ ਮਿਹਨਤ ਜਿਹੜੀ ਉਹਦੇ ਪੱਲੇ ਨਹੀਂ ਪੈ ਰਹੀ।
ਹੂੰ ਠੀਕ ਹੈ।
ਠੀਕ ਹੈ ਜੀ।
ਤੇ ਤੋਤਾ ਬਾਬਾ ਜੀ, ਇੱਕ ਜਾਂਦੇ ਜਾਂਦੇ ਤੁਹਾਡੇ ਤੋਂ ਅਖੀਰੀ ਪ੍ਰਸ਼ਨ ਇਹ ਆ ਵੀ ਜਿਵੇਂ ਤੁਸੀਂ ਪੰਜਾਬ ਨਾਲ ਜੁੜੇ ਵੀ ਹੋ, ਆਪਣੇ ਪੰਜਾਬ ਬਾਰਡਰ ਇੱਥੋਂ ਨੇੜੇ ਰਹਿ ਜਾਂਦਾ, ਵੀ ਪੰਜਾਬ ਦੇ ਜਿਹੜੇ ਕਿਸਾਨ ਭਰਾ ਜਾਂ ਜ਼ਿਮੀਂਦਾਰਾਂ ਦੀ ਗੱਲ ਕਰੀਏ ਤਾਂ ਉਹ ਖਸਖਸ ਦੀ ਖੇਤੀ ਹੈ ਜਿਹੜੀ ਉਹ ਬੜੀ ਜ਼ੋਰਾਂ ਤੇ ਉੱਥੇ ਮੰਗ ਚੱਲ ਰਹੀ ਹੈ, ਤਾਂ ਤੁਹਾਡਾ ਇਸ 'ਚ ਕੀ ਕਹਿਣਾ?
ਹਾਂ ਜੀ, ਸਾਡਾ ਤਾਂ ਅਸੀਂ ਤਾਂ ਆਪ ਆਨੇ ਚੰਗਾ ਚੱਲਦੀ ਚੱਲਦੀ ਹੈ ਤਾਂ
ਹੂੰ
ਆ ਦੂਜੇ ਜਿਹੜੇ ਮੈਡੀਕਲ ਨਸ਼ੇ ਨੇ,
ਅਸੀਂ ਤਾਂ ਆਪ ਬੀਜ ਕੇ ਖੁਸ਼ ਹਾਂ, ਜੇ ਕੋਈ ਜਾਵੇ ਤਾਂ ਪਰ ਪਰਮਿਟ ਦੇਵੇ ਗਵਰਨਮੈਂਟ, ਬੀਜੀ ਬੀਜ ਲਾਂਗੇ,
ਆ ਪਰਮਿਟ ਦੇਵੇ ਸਰਕਾਰ ਉਹਨੂੰ ਦੇਵਾਂਗੇ
ਹੂੰ
ਬੀਜਣ ਨੂੰ ਤਾਂ ਹਰ ਬੰਦਾ ਤਿਆਰ ਹੈ।
ਵੀ ਦੇ ਉਹਨਾਂ ਨੂੰ ਜਿਹੜਾ ਨਿਯਮ ਆ ਉਹਨਾਂ ਦਾ ਪੂਰਾ ਕਰਾਂਗੇ।
ਹੂੰ ਹੂੰ
ਹਾਂ, ਉਹਦਾ ਨੇਮ ਪੂਰਾ ਕਰਾਂਗੇ। ਹਾਂ
ਪੰਜ ਮਿੰਟਾਂ ਬਾਅਦ ਕਰ,
ਠੀਕ ਹੈ।
ਇਹ ਚਿੱਟਾ ਸਮੈਕ ਐਰਾ ਵਗੈਰਾ ਆਉਂਦਾ, ਲੋਕ ਉਹਨਾਂ ਤੋਂ ਛੁੱਟ ਜਾਣਗੇ।
ਪੰਜ ਮਿੰਟ ਬਾਅਦ ਕਰ, ਪੰਜ ਮਿੰਟਾਂ ਬਾਅਦ ਕਰਦਾ ਹੁਣੇ,
ਹਾਂ,
ਅੱਗੇ ਇੱਥੇ ਰਾਜਸਥਾਨ 'ਚ ਪੋਸਤ ਚੱਲਦਾ ਸੀ, ਕੋਈ ਮੁੰਡਾ ਨੌਜਵਾਨ ਹੁੰਦਾ ਇਹ ਹੋਰ ਸੀ, ਦਸ ਰੁਪਈਆਂ ਦਾ ਖਾ ਲਿਆ, ਕੰਮ ਕਰਦਾ ਸੀ।
ਪੰਜ ਮਿੰਟ ਰੁਕ।
ਹੁਣ ਅੱਧੇ ਗੋਲੀਆਂ ਖਾ ਲੈਂਦੇ, ਅੱਧੇ ਟੀਕਾ ਲਾ ਲੈਂਦੇ, ਸਰਿੰਜ ਬਾਂਹ 'ਚ ਹੀ ਪੈ ਜਾਂਦੇ, ਸੜਕ 'ਤੇ ਊਂ ਮਰ ਜਾਂਦੇ।
ਮੈਡੀਕਲ ਨਸ਼ਾ ਚੱਲਿਆ ਖੜਾ ਜੀ
ਮੈਡੀਕਲ ਨਸ਼ਾ ਚੱਲੀ ਜਾਂਦਾ, ਸਾਰੇ ਮੈਡੀਕਲ ਹੀ ਮੈਡੀਕਲ ਨਸ਼ਾ ਚੱਲੀ ਜਾ ਰਿਹਾ।
ਬਾਰਡਰ ਤੇ, ਰੋਜ਼ ਹੈਰੋਇਨ ਹੈ, ਸਮੈਕ ਹੈ, ਰੋਜ਼ ਬਾਰਡਰ ਤੇ ਵਿਕਦੀ ਹੈ, ਰੋਜ਼ ਡਰੋਨ ਆਉਂਦੇ ਹੈ।
ਜੇ ਬੰਦ ਕਰਿਆ ਹੈ, ਖਸਖਸ ਬੀਜਣੀ ਬੰਦ ਕਰੀ ਹੈ, ਤਾਂ ਹੀ ਤਾਂ ਮੈਡੀਕਲ ਨਸ਼ਾ ਚੱਲਿਆ।
ਜਵਾਨੀ
ਹੂੰ
ਬਿਲਕੁਲ ਇਹ ਬਹੁਤ ਭੈੜੀ ਹਾਲਤ ਹੈ।
ਜਿਹੜੇ ਜਵਾਨ ਮੁੰਡੇ ਸੀ ਖਤਮ ਹੋ ਗਏ ਸਭ ਨਸ਼ੇ ਦੇ,
ਜੇ ਸਰਕਾਰ ਦੇਵੇ, ਸਰਕਾਰ ਨੂੰ ਵੀ ਤਾਂ ਆਮਦਨ ਹੈ,
ਆਉਣ ਵਾਲੀ ਪੀੜ੍ਹੀਆਂ ਖਤਮ ਹੋ ਜਾਣਗੀਆਂ।
ਹੂੰ
ਦਵਾਈਆਂ 'ਚ ਯੂਜ ਹੁੰਦੀ ਹੈ, ਸਾਰੇ ਹੁੰਦੀ ਹੈ। ਉਹ ਕੋਈ ਨਿਰੀ ਪੂਰੀ ਫੀਮ ਤਾਂ ਨਹੀਂ ਖਾਂਦੇ ਲੋਕ।
ਹੂੰ
ਖਸਖਸ ਹੁਣ ਹੁਣ ਰੇਟ ਪੁੱਛ ਕੇ ਵੇਖੋ ਤਾਂ ਦੋ ਹਜ਼ਾਰ ਰੁਪਏ ਕਿਲੋ ਹੈਂ।
ਹੂੰ
ਜੇ ਇੱਥੇ ਜ਼ਿਮੀਂਦਾਰ ਕੋਲ ਕਿਆਰੀ ਬੀਜੀ ਹੋਵੇ, ਇਹ ਘਰੇ ਕੰਮ ਆਉਣ ਵਾਲੀ ਚੀਜ਼ ਹੈ ਅਤੇ ਵਾਧੂ ਕੰਮ ਦਿੰਦੀ ਹੈ। ਉਹ ਜਿਹੜੀ ਬੀਜੀਏ ਦੋ ਕਨਾਲਾਂ ਚਾਰ ਕਨਾਲਾਂ, ਉਹਦਾ ਮੁਆਵਜ਼ਾ ਟੈਕਸ ਜੋ ਵੀ ਬਣਦਾ ਸਰਕਾਰ ਨੂੰ, ਵੀ ਉਹ ਦਵਾਈ ਜਿਹੜੀ ਉਹਦੇ ਵਿੱਚੋਂ ਨਿਕਲਦੀ ਉਹ ਸਾਡੇ ਕੋਲ ਪੂਰੀ ਕਰਾਵੇ।
ਹੂੰ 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 ਹੂੰ
ਉਹ ਜੇ ਖਰਾਬ ਆ ਤਾਂ ਅਸੀਂ ਉਹਨੂੰ ਖਰਾਬ ਦੱਸਾਂਗੇ, ਉਹ ਉਹਦਾ ਰਜਿਸਟ੍ਰੇਸ਼ਨ ਕਰ ਲਿਆ ਆਪ ਸਰਕਾਰ ਕਰੇ।
ਠੀਕ। ਤੇ ਰਾਜਸਥਾਨ 'ਚ ਤਾਂ ਇਹ ਮੇਰੇ ਹਿਸਾਬ ਨਾਲ ਅ, ਕੇਂਦਰ ਤੋਂ ਪਰਮਿਸ਼ਨ ਵੀ ਮਿਲੀ ਵੀ ਹੈ, ਕਿਉਂਕਿ ਰਾਜਸਥਾਨ ਦੇ ਕਈ ਇਲਾਕਿਆਂ 'ਚ ਹੁੰਦੀ ਹੈ ਇਹਦੀ ਖੇਤੀ ਹੈ ਜਿਹੜੀ,
ਹੁੰਦੀ ਹੈ ਜ਼ਿਲ੍ਹਾ ਗੰਗਾਨਗਰ, ਹਨੂੰਮਾਨਗੜ੍ਹ
ਹੁੰਦੀ ਹੈ, ਪਰਮਿਟ ਜਾਰੀ ਹੁੰਦੇ ਹੁੰਦੀ ਹੈ ਕਈ ਇਲਾਕੇ।
ਪਰਮਿਟ ਜਾਰੀ ਹੁੰਦੇ ਆ ਤੇ
ਹੈ ਨਹੀਂ, ਗੰਗਾਨਗਰ ਤੇ ਹਨੂੰਮਾਨਗੜ੍ਹ ਜ਼ਿਲ੍ਹੇ 'ਚ ਹੈ ਨਹੀਂ। ਆਹ ਜਿਹੜੇ ਬਰਾਨੀ ਜ਼ਿਲ੍ਹੇ ਕੋਟਾ, ਬੂੰਦੀ, ਪ੍ਰਤਾਪਗੜ੍ਹ, ਚਿਤੌੜ, ਸਾਰੇ ਸਾਰੇ ਥਾਈਂ ਹੁੰਦੀ ਹੈ।
ਹਾਂ, ਸਾਰੇ ਥਾਈਂ ਹੁੰਦੀ ਆ,
ਹਾਂ, ਅਤੇ ਲੱਖੋਪਤੀ ਲੋਕ ਆ ਉਹ।
ਲੱਖੋਂਪਤੀ ਲੋਕ ਆ ਕੀ ਜਾਂਦੇ ਆ।
ਉਹਨਾਂ ਜ਼ਿਲ੍ਹਿਆਂ ਜਿੱਥੇ ਉਗਰਦੀ ਹੈ ਉੱਥੇ ਦਿੱਤੇ ਉਹਨਾਂ ਨੇ ਪਰਮਿਟ ਕਿੱਲੇ ਕਿੱਲੇ ਦੋ ਦੋ ਕਿੱਲਿਆਂ ਦੇ, ਉਹ ਲੋਕ ਖੇਤੀ ਕਰਦੇ ਆ, ਵਧੀਆ ਆਮਦਨ ਹੈ ਉਹਨਾਂ ਨੂੰ।
ਹੂੰ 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 ਤੇ ਜਿਹੜੇ ਆ ਚਿੱਟਾ ਵਗੈਰਾ ਚੱਲ ਰਿਹਾ, ਇਹਦੇ ਤੋਂ ਵੀ ਖੜ
ਇਹ ਬਿਲਕੁਲ ਖਤਮ ਹੋ ਜੂਗਾ ਇਹਨਾਂ। ਇਹ ਕੰਪਨੀਆਂ ਦੀ ਲੀਡਰਾਂ ਦੇ ਹੈ, ਇਹ ਮਹਿਕਮੇ ਸਾਰੇ ਕਾਰਖਾਨੇ ਲੱਗੇ ਹੈ, ਇੰਨੀ ਵਾੜਬੰਦੀ ਹੋਈ ਹੈ, ਫਿਰ ਵੀ ਚਿੱਟਾ ਆਉਂਦਾ। ਕੀ ਪਤਾ ਇੱਥੇ ਬਣਦਾ ਕਿ ਬਾਹਰੋਂ ਆਉਂਦਾ ਕਿ ਉੱਤੋਂ ਡਿੱਗਦਾ ਭੈਣ ਚੋ। ਹਰ ਪਿੰਡ ਦੇ ਵਿੱਚ ਮਹੀਨੇ 'ਚ ਇੱਕ ਦੋ ਮੌਤਾਂ ਚਾਰ ਮੁੰਡਿਆਂ ਦੀਆਂ, ਨੌਜਵਾਨਾਂ ਦੀਆਂ ਹੁੰਦੀਆਂ।
ਹੂੰ।
ਇਹੋ ਜਿਹੀ ਹਾਲਾਤ ਹੋਏ ਪਏ ਨੇ।
ਬਿਲਕੁਲ।
ਠੀਕ ਹੈ।
ਬਿਲਕੁਲ।
ਇਹ ਚੀਜ਼ ਹੈ ਸਰਕਾਰ। ਪਹਿਲੀ ਗੱਲ ਤਾਂ ਇੱਕ ਹੋਰ ਆ, ਮੈਂ ਭੁੱਲ ਗਿਆ ਦੱਸਣੀ, ਵੀ ਨਰਮੇ ਦਾ ਬੀਜ ਸਾਨੂੰ ਜਿਹੜੀ ਕੰਪਨੀ ਦਿੰਦੀ ਹੈ, ਅ, ਲਿਆਉਂਦੇ ਆ ਬਾਜ਼ਾਰ ਚੋਂ, ਉਹ ਲਿਖਤੀ ਰੂਪ ਦੇ ਵਿੱਚ ਪਰਮਾਨੈਂਟ ਦੇਣ ਵੀ ਜੇ ਤੁਹਾਡਾ ਨਰਮਾ ਨਹੀਂ ਹੋਊਗਾ ਤਾਂ ਅਸੀਂ ਹਰਜਾਨਾ ਦੇਵਾਂਗੇ।
ਹਾਂ।
ਬੀਜ ਦੇ ਪੈਸੇ ਕਮਾਉਂਦੇ ਆ ਸਾਡੇ ਕੋਲੋਂ, ਹਜ਼ਾਰ ਰੁਪਈਏ ਦਾ ਨੌ ਸੌ ਗ੍ਰਾਮ ਬੀਜ ਦਿੰਦੇ ਆ, ਤੇ ਉਹ ਉਹ ਵੀ ਤਾਂ ਕਮਾਈ ਕਰਦੇ ਆ ਕਿ ਨਹੀਂ?
ਬਿਲਕੁਲ।
ਤਾਂ ਅਗਰ ਜੇ ਖਰਾਬ ਹੁੰਦਾ ਤਾਂ ਸਾਨੂੰ ਸਾਡੀ ਮਿਹਨਤ ਹੈ, ਉਹ ਤਾਂ ਪੁੱਠੀ ਮੋੜਨ। ਇਹ ਕੰਪਨੀਆਂ ਨੂੰ ਹਦਾਇਤ ਹੋਣੀ ਚਾਹੀਦੀ ਹੈ।
ਠੀਕ ਹੈ।
ਸੈਂਟਰ ਸਰਕਾਰ ਤੋਂ ਵੀ, ਰਾਜ ਸਰਕਾਰ ਤੋਂ ਵੀ।
ਠੀਕ ਹੈ।
ਹੂੰ।
ਠੀਕ ਹੈ।
ਫਿਰ ਗੱਡੀ ਚੱਲੂਗੀ, ਨਹੀਂ ਤਾਂ ਲੋਕ ਇਸ ਤੋਂ ਮੁੱਖ ਮੋੜ ਜਾਣਗੇ, ਨਰਮੇ ਤੋਂ।
ਹੂੰ।
ਬਿਲਕੁਲ ਹੀ ਮੋੜ ਜਾਣਗੇ, ਕਣਕ ਤੋਂ ਵੀ ਮੋੜ ਜਾਣਗੇ। ਕਿਉਂ? ਕਣਕ ਨੂੰ ਮ, ਪੈਦਾ ਕਰਨ ਦੇ ਤੇ ਖਰਚਾ ਬਹੁਤ ਹੁੰਦਾ। ਕਣਕ ਦਾ ਰੇਟ ਚਾਹੀਦਾ ਘੱਟ ਤੋਂ ਘੱਟ ਪੈਂਤੀ ਸੌ ਰੁਪਈਆ, ਫਿਰ ਜਾ ਕੇ ਜ਼ਿਮੀਂਦਾਰ ਦਾ ਖਾਤਾ ਪੂਰਾ ਹੁੰਦਾ।
ਹੂੰ।
ਆ ਸਰ੍ਹੋਂ ਬੀਜੀ ਪਈ ਆ ਆਪਣੇ ਪਿੱਛੇ।
ਹੂੰ।
ਇਹ ਇਹ ਜੇ ਇਹਨੂੰ ਪਾਲਾ ਮਾਰ ਕੇ ਤੇ ਇਹ ਪਸੇਰੀ ਵੀ ਨਹੀਂ ਹੁੰਦੀ।
ਹੂੰ।
ਇਹਦਾ ਇਹਦਾ ਕੋਈ ਪ੍ਰਾਵਧਾਨ ਨਹੀਂ, ਸਰਕਾਰ ਕੋਲ ਦਿੰਦੀ ਨਹੀਂ। ਬੀਮਾ ਲੈ ਲੈਂਦੇ ਆ, ਬੀਮਾ ਕਰਾ ਲੈਂਦੇ ਆ, ਕੇਸੀਸੀ ਸਾਡੇ ਖਾਤੇ ਆ, ਉਹਦੇ ਬੀਮਾ ਸਾਡਾ ਕੱਟਿਆ ਜਾਂਦਾ ਤੇ ਸਾਨੂੰ ਅੱਜ ਤੱਕ ਕਿਸੇ ਨੇ ਇੱਕ ਨਿੱਕੀ ਚੁਆਨੀ ਵੀ ਨਹੀਂ ਦਿੱਤੀ ਯਾਰ। ਉਹ ਵੀ ਤਾਂ ਅਸੀਂ ਭਰਦੇ ਆ ਬੀਮਾ। ਜੇ ਅ, ਫਸਲ ਸਾਡੀ ਖਰਾਬ ਹੋਏ, ਸਰਕਾਰ ਕਿਉਂ ਨਹੀਂ ਦਿੰਦੀ?
ਹੂੰ।
ਕਿਉਂ ਨਹੀਂ ਪੜਤਾਲ ਕਰਦੀ ਸਾਡੀ? ਜ਼ਿਮੀਂਦਾਰ ਤਾਂ ਬਹੁਤ ਪਿੱਛੇ ਹੈ।
ਹੂੰ।
ਅਗਰ ਜੇ ਇਹ ਭੁੱਖਮਰੀ ਆ ਗਈ, ਕ੍ਰਾਂਤੀ ਆ ਗਈ, ਤਾਂ ਇਹਨਾਂ ਸਰਕਾਰਾਂ ਦਾ ਕੁਝ ਨਹੀਂ ਵੱਟਿਆ ਜਾਣਾ।
ਬਿਲਕੁਲ।
ਇਹ ਆਪਾਂ ਜਿੱਥੇ ਬੈਠੇ ਨਾ, ਸਰਕਾਰ ਬਣਾਉਣ ਵਾਲੇ ਆਪਾਂ ਜਿਹੜੇ ਦਿਹਾਤੀ ਲੋਕ ਹੈ, ਉਹ ਕੋਈ ਉੱਤੋਂ ਨਹੀਂ ਡਿੱਗ ਕੇ ਆਉਂਦੀ।
ਹੂੰ।
ਸਾਰਾ ਦੇਸ਼ ਅਨਾਜ ਖਾਂਦਾ, ਉਹ ਵੀ ਦਿਹਾਤੀ ਇੱਥੋਂ ਹੀ ਜਾਂਦਾ ਹੈ।
ਦੋਸਤੋ, ਇਹ ਸੀ ਰਾਜਸਥਾਨ ਸੂਬੇ ਦੇ ਸਾਡੇ ਬਜ਼ੁਰਗ ਤੇ ਸਾਡੇ ਤਾਇਆ ਜੀ ਮਣੀ ਰਾਮ ਜੀ ਤੇ ਸਾਡੇ ਜਿਹੜੇ ਬਜ਼ੁਰਗ ਆ ਤੋਤਾ ਸਿੰਘ ਜੀ ਮਹਾਰਾਜ ਤੇ ਨਰਸਿੰਹ ਮਹਾਰਾਜ, ਤੇ ਬਹੁਤ ਵਧੀਆ ਇਹਨਾਂ ਨਾਲ ਗੱਲਬਾਤ ਕਰਕੇ ਲੱਗਿਆ ਤੇ ਜਿਹੜੇ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਜਿੰਨਾ ਇਹਨਾਂ ਦਾ ਤਜਰਬਾ ਸੀ ਇਸ ਨੂੰ ਲੈ ਕੇ, ਅ, ਕਿਸਾਨੀ ਨੂੰ ਲੈ ਕੇ, ਚਾਹੇ ਫਸਲ ਨੂੰ ਲੈ ਕੇ, ਉਹ ਸਾਰਾ ਇਹਨਾਂ ਨੇ ਆਪਣੇ ਨਾਲ ਸਾਂਝਾ ਕਰਿਆ। ਤੇ ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਪਸੰਦ ਕਰੋਗੇ ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਤੇ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਲੋੜ ਆ ਵੀ ਜ਼ਿਮੀਂਦਾਰਾਂ ਕੰਨੀ ਸੋਚਣ ਦੀ। ਤੇ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਲਦੇ ਹਾਂ ਅਗਲੀ ਵਾਰ ਫਿਰ ਕਿਸੇ ਨਵੇਂ ਵਿਸ਼ੇ ਤੇ ਕਿਸੇ ਨਵੇਂ ਵੀਡੀਓ ਦੇ ਨਾਲ। ਜਿਉਂਦੇ ਵਸਦੇ ਰਹੋ।